ਬਾਪਾਈ ਦਾ ਸੋਹ। ਬਹੁਤ ਬੱਲਾ ਆਪ ਨੂੰ ਜਨੂ। ਅੱਜ ਮੁੱਠਾ ਦਾ ਸੈਟ ਬਣ ਗਿਆ ਨਾ। ਸਦਾ ਸੈਟ ਕਰਦੇ ਨਹੀਂ ਹੈ ਨਾ। ਦਸੇਵ ਨਾਲੇ ਇਹ ਸਭ ਪਤਾ ਨਹੀਂ ਹੁਣ ਦੀ ਹਾਲੇ ਤਾਂ ਕੁਝ ਪਤਾ ਨਹੀਂ ਲੱਗੂ ਕਿ ਮੁੰਡਾ ਇੱਕ ਬੰਨਣ ਆਇਆ ਸੀ ਉਹਦੇ ਬਾਹਰ ਇਹ ਡੰਗਰ ਉਹਨੇ ਵੇਖਿਆ ਵੀ ਇੱਕ ਪੰਨਾ ਸੀ ਤੇ ਸਾਰੇ ਇਕੱਠੇ ਹੋ ਕੇ ਬਿਠੇ ਸਾਰਿਆਂ ਨੇ ਪੰਚਾਇਤ ਵੀ ਆਈ ਹੈ ਬੰਦਾ ਕਮੇਟੀ ਵੀ ਇਹ ਹੋ ਰਹੀ کافی ਬੰਨੇ ਨਿਕਲ ਆਏ ਪੂਰੇ ਪੂਰਾ ਗੁਰੂ ਦਾ ਸਹਿਮਤੀ ਬੇਦਬੀ ਆ ਪਹਿਲੇ ਬੰਨਿਆਂ ਤੋਂ ਲੈ ਕੇ ਅਖੀਰਲੇ ਤੱਕ ਕੀ ਕੋਈ ਇਸੇ ਸ਼ੱਕ ਕੀਤਾ ਜਾਂਦਾ ਜਾਂ ਕੋਈ ਤੁਹਾਨੂੰ ਕੋਈ ਸ਼ੱਕ ਤੇ ਹੁਣ ਹਲੇ ਪੁੱਛ ਵੀ ਨਹੀਂ ਕਹਿ ਸਕਦੇ ਅੱਜ ਕੱਲ ਪੁੱਛਣਾ ਦੇਣ ਵਾਲੇ ਵੀ ਇਹ ਕਰੀ ਜਾਂਦੇ ਆ ਤੇ ਜੇ ਤਾਂ ਮਾਰੀ ਫਾਇਲ ਨਾ ਕਰਦੇ ਬਖ ਦੇਖਦੇ ਆ ਨਹੀਂ ਕੀ ਕਿਹਾ ਕੀ ਕਿਹਾ ਜਦ ਦੇ ਬਾਰੇ ਉਹਨਾਂ ਕੀ ਮੰਗ ਕਰ ਸੀ ਮੰਗਰ ਬੁਲਤ ਕਾਰਵਾਈ ਕਰੇ ਆਪਣੇ ਵੱਲੋਂ ਪਿੰਡ ਤੌਰ ਤੇ ਅਸੀਂ ਗ੍ਰਹਿਣ ਕਰਨ ਦੀ ਜਿਹੜਾ ਦੱਸੂਗਾ 1 ਲੱਖ ਰੁਪਏ ਨਾਮ ਦੀ ਤੱਕਿਆ ਦੀ ਉਹਨੇ ਪੁਣੇ ਪਿੰਡ ਵਾਲਿਆਂ ਨੇ ਸਾਰਿਆਂ ਨੇ ਸਰਪੰਚ ਸਾਹਿਬ ਗੁਰਦਰਾ ਕਮੇਟੀ ਦੀ ਸਹਿਮਤੀ ਨਾਲ ਕਿ ਇਹ ਕੋਈ ਦੱਸਦਾ ਜੇ ਕਿਸੇ ਨੂੰ ਪਤਾ ਹੈ ਕਿੰਨੇ ਸ਼ਰਾਬ ਚ ਕੀਤੀ ਹੈ ਨੂੰ ਦਨਾ ਕਰੂਗੇ ਦੁੱਸਰੇ ਉਹ ਪਿੱਛਾ ਜਾਊਗਾ ਤਾਂ ਨਾਲ ਗੁੱਪਤ ਵੀ ਰੱਖਿਆ ਜਾਊਗਾ। ਪੜ ਕੇ ਹਰ ਦੱਸੀ ਜਗ੍ਹਾ ਤੇ ਛੱਟੇ ਹੋਏ ਨੇ ਮੋਟਰ ਲੱਗ। ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ। ਅਸੀਂ ਹਰ ਇੱਕ ਪਿੰਡ ਦੀ ਗਲੀ ਜੋ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਆਂ ਵੀ ਉਹ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਗੁਰਤਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ ਜੀ ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੂਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਬਾਕੀ ਜਿਵੇਂ ਗਣਗੇ ਉਹਨਾਂ ਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ ਚਲਿਆ ਜੀ ਪਿੰਡ ਵਾਲੇ ਸਰ ਕੀ ਜਾਂਦੇ ਕੋਈ ਬਾਹਰੋਂ ਸ਼ਾਰਦ ਦਿੱਤੇਗੀ ਤੁਹਾਡੇ ਬੋਲ ਫੜੇ ਨੇ ਜੀ ਤੁਸੀਂ ਕੰਡਲੀ ਦੇ ਇਹਨਾਂ ਨੂੰ ਇਹ ਸਵਾਲ ਪੁੱਛ ਲੂਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ ਕੰਡਲੀ ਦੀ ਕਮੇਟੀ ਸਾਡੇ ਨਾਲ ਹੱਥ ਖੜੀ ਹੈ ਠੀਕ